ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਕਹਾਣੀ ਹੈਗੀ ਹੈ, ਉਹ ਸਟੋਰੀ ਹੈਗੀ ਹੈ ਇੱਕ SP ਮੈਡਮ ਦੀ, ਜਿਹੜੇ ਕਿ ਇੱਕ ਸਧਾਰਨ ਜਿਹੇ ਕੱਪੜਿਆਂ ਦੇ ਵਿੱਚ ਕਿਸੇ ਦੁਕਾਨ ਤੇ ਪਹੁੰਚਦੀ ਹੈ ਕੱਪੜੇ ਲੈਣ ਦੇ ਵਾਸਤੇ, ਤੇ ਉੱਥੇ ਕਿਸੇ ਗੱਲ ਨੂੰ ਲੈ ਕੇ ਤੇ ਦੁਕਾਨਦਾਰ ਨਾਲ ਉਹਦੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਤੇ ਜਿਸ ਕਰਕੇ ਦੁਕਾਨ ਵਾਲਾ ਕਹਿੰਦਾ ਹੈ ਕਿ ਹਾਂ ਕਿ ਮੈਂ ਪੁਲਿਸ ਬੁਲਾ ਲਵਾਂਗਾ ਤੇ ਤੁਹਾਨੂੰ ਪੁਲਿਸ ਦੇ ਹਵਾਲੇ ਕਰ ਦਾਂਗਾ। ਤੇ ਜਿਹੜੀ SP ਮੈਡਮ ਹੁੰਦੀ ਏ ਤੇ ਉਹ ਸੋਚਦੀ ਏ ਕਿ ਕੋਈ ਗੱਲ ਨਹੀਂ, ਤੁਸੀਂ ਬੁਲਾ ਲਓ। ਉਹਨੂੰ ਹੁੰਦਾ ਹੈ ਕਿ ਹਨਾ ਕਿ ਪੁਲਿਸ ਆਵੇਗੀ ਤੇ ਮੈਨੂੰ ਪਛਾਣ ਲਵੇਗੀ ਤੇ ਉਲਟਾ ਇਹਨਾਂ ਤੋਂ ਮੈਨੂੰ ਪੈਸੇ ਲੈ ਕੇ ਦੇਵੇਗੀ। ਪਰ ਹੁੰਦਾ ਕੀ ਹੈ, ਪੁਲਿਸ ਵਾਲੇ ਉਸ ਨੂੰ ਬਿਲਕੁਲ ਵੀ ਨਹੀਂ ਪਛਾਣਦੇ, ਠੀਕ ਹੈ। ਤੇ ਇਹ ਕਹਾਣੀ ਆਪਾਂ ਸ਼ੁਰੂ ਕਰਦੇ ਹਾਂ। ਇਸ ਤੋਂ ਕਹਾਣੀ ਇਸ ਤਰ੍ਹਾਂ ਹੁੰਦੀ ਹੈ ਕਿ SP ਮੈਡਮ ਹੁੰਦੀ ਹੈ, ਉਹਦੀ ਜੁਆਇਨਿੰਗ ਹੋਈ ਹੁੰਦੀ ਹੈ ਥੋੜ੍ਹਾ ਟਾਈਮ ਪਹਿਲਾਂ ਹੀ, ਤੇ ਉਹ ਬਹੁਤ ਵਧੀਆ ਇੱਕ ਮੈਡਮ ਹੁੰਦੀ ਹੈ ਤੇ ਉਸ ਦੀ ਡਿਊਟੀ ਹੁੰਦੀ ਹੈ। ਡਿਊਟੀ ਦੇ ਦੌਰਾਨ ਹੀ ਉਸ ਦੇ ਭਰਾ ਦਾ ਵਿਆਹ ਹੁੰਦਾ ਹੈ ਤੇ ਉਸ ਨੂੰ ਆਪਦੇ ਭਰਾ ਦੇ ਵਿਆਹ ਤੇ ਜਾਣਾ ਪੈਂਦਾ ਹੈ। ਤੇ ਉਹ ਪਹਿਲਾਂ ਤਾਂ ਸੋਚਦੀ ਹੈ ਕਿ ਮੈਂ ਰਹਿਣ ਦਿੰਦੀ ਹਾਂ। ਉਹ ਜਦੋਂ ਆਪਦੇ ਭਰਾ ਦੇ ਨਾਲ ਗੱਲ ਕਰਦੀ ਹੈ ਕਿ ਇਸ ਤਰ੍ਹਾਂ ਕਿ ਹੈ ਨਾ ਕਿ ਮੈਨੂੰ ਮੇਰੀ ਡਿਊਟੀ ਚੱਲ ਰਹੀ ਹੈ ਤੇ ਮੈਂ ਨਹੀਂ ਆ ਸਕਦੀ, ਜਾਂ ਮੈਂ ਕਿ ਤੇਰੇ ਵਿਆਹ ਤੇ ਫਿਰ ਆ ਜਾਊਂਗੀ, ਚਲ ਤੁਹਾਨੂੰ ਮਿਲ ਜਾਂਗੀ ਤੇ ਤੇਰੀ ਪਤਨੀ ਨੂੰ ਮਿਲ ਜਾਂਗੀ। ਤੇ ਪਰ ਉਸ ਦਾ ਭਰਾ ਕੀ ਕਹਿੰਦਾ ਹੈ ਕਿ ਜੇ ਤੂੰ ਨਾ ਆਈ ਤੇ ਵਿਆਹ ਨਹੀਂ ਹੋਵੇਗਾ, ਮੈਂ ਵਿਆਹ ਨਹੀਂ ਕਰਾਵਾਂਗਾ, ਤੂੰ ਜ਼ਰੂਰ ਆਉਣਾ ਹੈ ਵਿਆਹ ਤੇ। ਜਿਸ ਨੂੰ ਸੋਚ ਕੇ ਉਹ ਚੱਲ ਸੋਚਦੀ ਹੈ ਕਿ ਮੈਨੂੰ ਜਾਣਾ ਹੀ ਪਏਗਾ। ਉਹ ਕਾਫੀ ਪਿਆਰ ਸੀ ਉਸ ਨੂੰ ਵੀ ਆਪਦੇ ਭਰਾ ਨਾਲ, ਦਿਲ ਉਸ ਦਾ ਵੀ ਕਰਦਾ ਸੀ, ਤੇ ਫਿਰ ਉਹ ਜਾਣ ਲਈ ਤਿਆਰ ਹੋ ਜਾਂਦੀ ਹੈ। ਜਿਸ ਟਾਈਮ ਹੀ ਉਹ ਸੋਚਦੀ ਅਗਲੇ ਦਿਨ, ਤੇ ਫਿਰ ਜਦੋਂ ਅਗਲੇ ਦਿਨ ਉਹ ਜਾਣ ਵਾਸਤੇ ਤਿਆਰ ਹੁੰਦੀ ਹੈ ਤੇ ਉਹ ਸੋਚਦੀ ਹੈ ਕਿ ਮੇਰੇ ਕੋਲ ਵਧੀਆ ਜਿਹੀ ਕੋਈ ਸਾੜੀ ਹੋਣੀ ਚਾਹੀਦੀ ਹੈ ਤੇ ਮੈਂ ਸਾੜੀ ਖਰੀਦ ਲਵਾਂ। ਉਹ ਇਸੇ ਦੌਰਾਨ ਹੀ ਸਾੜੀ ਲੈਣ ਵਾਸਤੇ ਉੱਥੇ ਪਹੁੰਚ ਜਾਂਦੀ ਹੈ ਦੁਕਾਨ ਤੇ। ਪਹਿਲੀ ਦੁਕਾਨ ਤੇ ਜਾਂਦੀ, ਉਸ ਨੂੰ ਕੋਈ ਵੀ ਸਾੜੀ ਪਸੰਦ ਨਹੀਂ ਆਉਂਦੀ, ਤੇ ਜਿਸ ਨੂੰ ਦੇਖਦੇ ਹੋਏ ਉਹ ਉਸ ਤੋਂ ਅਗਲੀ ਦੁਕਾਨ ਤੇ ਹੋ ਜਾਂਦੀ ਹੈ, ਜਿੱਥੇ ਕਿ ਉਹ ਬਹੁਤ ਸਾਰੀਆਂ ਸਾੜੀਆਂ ਵੇਖਦੀ ਹੈ, ਪਰ ਉਸ ਨੂੰ ਕੋਈ ਵੀ ਸਾੜੀ ਨਹੀਂ ਪਸੰਦ ਆਉਂਦੀ। ਤੇ ਫਿਰ ਦੁਕਾਨਦਾਰ ਨੂੰ ਕਹਿੰਦੀ ਹੈ ਕਿ ਹੋਰ ਸਾੜੀਆਂ ਦਿਖਾਓ, ਸਪੈਸ਼ਲ ਸਾੜੀਆਂ ਦਿਖਾਓ, ਹਨਾ ਕਿ ਕਾਫੀ ਜ਼ਿਆਦੀਆਂ ਸਾੜੀਆਂ ਦੇਖਦੀ ਹੈ ਤੇ ਉਸ ਨੂੰ ਫਿਰ ਵੀ ਨਹੀਂ ਪਸੰਦ ਆਉਂਦੀ। ਲਾਸਟ ਦੇ ਵਿੱਚ ਇੱਕ ਸਾੜੀ ਪਸੰਦ ਆ ਜਾਂਦੀ ਹੈ, ਜਿਸ ਦੀ ਕੀਮਤ ਹੁੰਦੀ ਹੈ ਦਸ ਹਜ਼ਾਰ। ਉਹ ਉਸ ਨੂੰ ਕਿ ਮਤਲਬ ਲੇਟ ਜੋ ਹੋ ਜਾਣਾ ਹੁੰਦਾ, ਇਸ ਕਰਕੇ ਉਹ ਜਲਦੀ ਜਲਦੀ ਵਿੱਚ ਸਾੜੀ ਲੈਂਦੀ ਹੈ ਤੇ ਸਾੜੀ ਲੈ ਕੇ ਦਸ ਹਜ਼ਾਰ ਦੀ ਤੇ ਉਸ ਦੁਕਾਨ ਤੋਂ ਨਿਕਲ ਜਾਂਦੀ ਹੈ। ਜਦੋਂ ਦੁਕਾਨ ਤੋਂ ਨਿਕਲਦੀ ਹੈ ਤੇ ਨਾਲ ਦੀ ਦੁਕਾਨ ਤੇ ਹੀ ਪਹੁੰਚਦੀ ਹੈ। ਜਦੋਂ ਉਸ ਸੂਟ ਦੇ ਨਾਲ ਦੀ ਉਹਨੇ ਮੈਚਿੰਗ ਕੋਈ ਹੋਰ ਚੀਜ਼ਾਂ ਲੈਣੀਆਂ ਹੁੰਦੀਆਂ ਨੇ, ਤੇ ਉਹ ਜਦੋਂ ਸਾੜੀ ਕੱਢਦੀ ਹੈ ਤੇ ਉਹ ਕੀ ਦੇਖਦੀ ਹੈ ਕਿ ਉਹ ਸਾੜੀ ਦੇ ਵਿੱਚ ਕਿ ਉਹ ਥੋੜ੍ਹੇ ਥੋੜ੍ਹੇ ਛੇਕ ਜਿਹੇ ਹੁੰਦੇ ਨੇ, ਕਿ ਜਿਹੜੇ ਧਾਗਿਆਂ ਦੇ ਗੁੱਛੇ ਜਿਹੇ ਬਣੇ ਹੁੰਦੇ ਨੇ ਵਿੱਚ ਵਿੱਚ ਬਾਰਡਰ ਜੀ, ਤੇ ਜਿਹੜੀ ਕਿ ਉਹਦੀ ਲੁੱਕ ਬਿਲਕੁਲ ਹੀ ਖਰਾਬ ਲੱਗਦੀ ਸੀ, ਸਾੜੀ ਲੱਗਦੀ ਨਹੀਂ ਸੀ ਕਿ ਦਸ ਹਜ਼ਾਰ ਦੀ ਹੁੰਦੀ। ਇਹ ਵੇਖ ਕੇ ਉਹ ਚੀਜ਼ਾਂ ਹੈਰਾਨ, ਉਦੋਂ ਤਾਂ ਉਹਨੇ ਜਲਦੀ ਜਲਦੀ ਵਿੱਚ ਵੇਖੀਆਂ ਨਹੀਂ ਹੁੰਦੀਆਂ, ਤੇ ਫਿਰ ਉਹ ਉਸ ਚੀਜ਼ ਨੂੰ ਚੰਗੀ ਤਰ੍ਹਾਂ ਵੇਖਦੀ ਹੈ। ਜਦੋਂ ਉਹ ਵੇਖਦੀ ਹੈ ਤੇ ਫਿਰ ਉਹ ਸੋਚਦੀ ਹੈ ਕਿ ਹਾਂ, ਹੁਣ ਮੈਂ ਇਸ ਦਾ ਨਾ ਕਿ ਮੈਨੂੰ ਇਹ ਨਹੀਂ ਚੰਗੀ ਲੱਗੇਗੀ, ਹੈ ਨਾ, ਕਿ ਲੋਕ ਕੀ ਆਖਣਗੇ ਕਿ ਹੈ ਨਾ ਕਿੱਦਾਂ ਦੀ ਸਾੜੀ ਪਾਈ। ਉਹ ਉਸੇ ਟਾਈਮ ਫਿਰ ਉਸ ਦੁਕਾਨ ਤੇ ਵਾਪਸ ਆ ਜਾਂਦੀ।
ਉਹ ਜਦੋਂ ਉਸ ਦੁਕਾਨ 'ਤੇ ਆ ਜਾਂਦੀ ਹੈ ਅਤੇ ਉਹ ਕਹਿੰਦੀ ਹੈ ਕਿ ਇਹ ਸਾੜੀ ਮੈਂ ਵਾਪਸ ਕਰਨੀ ਹੈ, ਅਤੇ ਜਿਹੜਾ ਦੁਕਾਨਦਾਰ ਹੁੰਦਾ ਉਹ ਥੋੜ੍ਹਾ ਝਿਜਕ ਜਿਹਾ ਹੁੰਦਾ ਕਿ ਨਾ ਇਹ ਕਾਹਤੋਂ। ਫਿਰ ਉਹ ਦੱਸਦੀ ਹੈ ਕਿ ਇਸ ਤਰ੍ਹਾਂ, ਫਿਰ ਉਹ ਮੰਨ ਜਾਂਦਾ, ਉਹ ਵਾਪਸ ਮਤਲਬ ਕਿ ਹੋਰ ਉਸ ਦੇ ਬਦਲੇ ਦੇਣ ਲਈ ਤਿਆਰ ਹੋ ਜਾਂਦਾ ਹੈ। ਅਤੇ ਉਹ ਸਾੜੀਆਂ ਫਿਰ ਉਹ ਸਾੜੀਆਂ ਬਹੁਤ ਜ਼ਿਆਦਾ ਵੇਖਦੀ ਹੈ, ਕਾਫੀ ਟਾਈਮ ਤੱਕ ਉਹ ਸਾੜੀਆਂ ਨੂੰ ਵੇਖੀ ਜਾਂਦੀ ਹੈ। ਫਿਰ ਉਸ ਨੂੰ ਕੋਈ ਵੀ ਸਾੜੀ ਪਸੰਦ ਨਹੀਂ ਆਉਂਦੀ, ਉਹ ਹੀ ਸਾੜੀ ਪਸੰਦ ਹੁੰਦੀ ਹੈ ਅਤੇ ਉਸ ਦੀ ਵੀ ਲੁੱਕ ਬਿਲਕੁਲ ਖਰਾਬ ਆ ਰਹੀ ਹੁੰਦੀ ਹੈ ਕਿ ਬਿਲਕੁਲ ਸੋਹਣੀ ਨਹੀਂ ਲੱਗ ਰਹੀ ਹੁੰਦੀ, ਜਿਸ ਕਰਕੇ ਉਸ ਦਾ ਮਨ ਬੜਾ ਹੀ ਖਰਾਬ ਹੁੰਦਾ ਹੈ। ਅਤੇ ਫਿਰ ਉਹ ਸਾੜੀ ਵੀ ਲੈ ਨਹੀਂ ਸਕਦੀ ਸੀ, ਇਸ ਕਰਕੇ ਉਹ ਕਹਿੰਦੀ ਹੈ ਕਿ ਤੁਸੀਂ ਮੈਨੂੰ ਪੈਸੇ ਵਾਪਸ ਦੇ ਦਿਓ ਅਤੇ ਤੁਸੀਂ ਆਪਦੀ ਸਾੜੀ ਰੱਖ ਲਓ। ਅਤੇ ਦੁਕਾਨਦਾਰ ਜਿੱਥੋਂ ਕਿ ਗਰਮ ਹੋ ਜਾਂਦਾ, ਉਹ ਕਹਿੰਦਾ ਕਿ ਨਹੀਂ, ਤੁਹਾਨੂੰ ਪਤਾ ਨਹੀਂ ਕਿ ਬਾਹਰ ਕੀ ਲਿਖਿਆ ਹੋਇਆ, ਬਾਹਰ ਲਿਖਿਆ ਹੋਇਆ ਕਿ ਇੱਕ ਵਾਰ ਚੀਜ਼ ਵੇਚੀ ਹੋਈ ਵਾਪਸ ਨਹੀਂ ਹੋਵੇਗੀ ਦੁਬਾਰਾ, ਅਤੇ ਇਸ ਦੇ ਬਦਲੇ ਅਸੀਂ ਤੁਹਾਨੂੰ ਕੋਈ ਚੀਜ਼ ਦੇ ਸਕਦੇ ਹਾਂ, ਪਰ ਅਸੀਂ ਇਹ ਪੈਸੇ ਨਹੀਂ ਤੁਹਾਨੂੰ ਵਾਪਸ ਕਰ ਸਕਦੇ। ਤੁਸੀਂ ਇਹ ਚਾਹੋਗੇ ਤਾਂ ਤੂੰ ਹੈ ਨਾ ਕਿ ਤੁਸੀਂ ਹੋਰ ਕੋਈ ਇੱਥੋਂ ਲੈ ਸਕਦੇ ਜੇ। ਪਰ ਉਹ ਨਹੀਂ ਮੰਨਦੀ, ਉਹ ਕਹਿੰਦੀ ਹੈ ਕਿ ਨਹੀਂ, ਕਿ ਮੈਨੂੰ ਹੁਣ ਕੋਈ ਹੋਰ ਪਸੰਦ ਹੀ ਨਹੀਂ ਆਉਂਦੀ ਪਈ, ਹੈ ਨਾ। ਅਤੇ ਗੱਲ ਵੀ ਇੱਕ ਦਸ ਹਜ਼ਾਰ ਦੀ ਹੁੰਦੀ ਹੈ ਕੋਈ, ਇਹ ਤਾਂ ਹੈ ਨਹੀਂ ਕਿ ਦੋ ਤਿੰਨ ਹਜ਼ਾਰ ਦੀ ਹੋਵੇ ਤਾਂ ਫਿਰ ਵੀ ਚੱਲਣ। ਫਿਰ ਉਸਨੇ ਕੀ ਕੀਤਾ ਕਿ ਫਿਰ ਉਹ ਕਹਿੰਦੀ ਹੈ ਕਿ ਨਹੀਂ, ਮੈਨੂੰ ਨਹੀਂ ਹੈ ਨਾ ਚੰਗੀ ਲੱਗੀ ਤਾਂ ਤੁਸੀਂ ਮੇਰੀ ਵਾਪਸ। ਉਹ ਕਹਿੰਦਾ ਕਿ ਨਹੀਂ, ਇੱਕ ਵਾਰੀ ਦੁਕਾਨ ਤੋਂ ਵੇਚੀ ਹੋਈ ਚੀਜ਼ ਵਾਪਸ ਨਹੀਂ ਹੁੰਦੀ। ਇਸੇ ਤਰ੍ਹਾਂ ਉਹਨਾਂ ਦੇ ਵਿੱਚ ਕਾਫੀ ਝਪਟ ਹੁੰਦੀ ਰਹਿੰਦੀ ਹੈ, ਉਹ ਕਾਫੀ ਟਾਈਮ ਕਹਿੰਦੀ ਰਹਿੰਦੀ, ਰਿਕੁਐਸਟ ਕਰਦੀ ਹੈ, ਪਰ ਉਸਨੇ ਇਹ ਨਹੀਂ ਦੱਸਿਆ ਹੁੰਦਾ ਦੁਕਾਨਦਾਰ ਨੂੰ ਕਿ ਮੈਂ ਕੀ ਹੈ ਨਾ ਐਸ ਪੀ ਮੈਡਮ ਆ ਜਾਂ ਆਪਦੇ ਅਹੁਦੇ ਬਾਰੇ ਕੁਛ ਵੀ ਨਹੀਂ ਦੱਸਦੀ। ਇਸੇ ਤਰ੍ਹਾਂ ਫਿਰ ਕੀ ਹੁੰਦਾ ਹੈ, ਥੋੜ੍ਹਾ ਟਾਈਮ ਹੋਰ ਉਹਨਾਂ ਦੇ ਵਿੱਚ ਬਹਿਸ ਹੁੰਦੀ ਰਹਿੰਦੀ ਹੈ ਅਤੇ ਫਿਰ ਉਹ ਜਿਹੜੀ ਮੈਡਮ ਹੁੰਦੀ ਹੈ ਐਸ ਪੀ ਮੈਡਮ, ਉਹ ਕਹਿੰਦੀ ਹੈ ਕਿ ਮੈਂ ਇੱਥੋਂ ਨਹੀਂ ਜਾਵਾਂਗੀ ਕਿ ਹੈ ਨਾ ਚੇਂਜ ਕੀਤੇ ਤੋਂ ਬਿਨਾਂ ਜਾਂ ਪੈਸੇ ਲਏ ਤੋਂ ਬਿਨਾਂ ਮੈਂ ਇੱਥੋਂ ਨਹੀਂ ਜਾਵਾਂਗੀ, ਮੈਂ ਇੱਥੇ ਹੀ ਬੈਠੀ ਹਾਂ। ਅਤੇ ਉਹ ਸੋਚਦਾ ਕਿ ਨਾ ਕਿ ਕਿੱਡੀ ਜਿੱਦਲ ਹੈ, ਅਤੇ ਉਹ ਫਿਰ ਕਹਿੰਦਾ ਕਿ ਤੁਸੀਂ ਵੇਖਣ ਨੂੰ ਤਾਂ ਪੜ੍ਹੇ ਲਿਖੇ ਲੱਗਦੇ ਜੇ ਅਤੇ ਪਰ ਤੁਸੀਂ ਬਹਿਸ ਕਿੰਨੀ ਕਰਦੇ ਜੇ, ਮੈਂ ਪੁਲਿਸ ਨੂੰ ਬੁਲਾ ਲਾਂਗਾ ਜੇ ਤੁਸੀਂ ਇੱਥੋਂ ਨਾ ਜਾਓਗੇ ਤਾਂ। ਜਾਂ ਉਹ ਸੋਚਦੀ ਏ ਕਿ ਪੁਲਿਸ ਨੇ ਆਉਣਾ ਹੈ ਅਤੇ ਮੈਨੂੰ ਪਛਾਣ ਲੈਣਾ ਅਤੇ ਇਹਨਾਂ ਤੋਂ ਪੈਸੇ ਮੈਨੂੰ ਲੈ ਕੇ ਦੇਣਗੇ ਅਤੇ ਨਾਲੇ ਮੈਂ ਵੇਖਦੀ ਹਾਂ ਕਿ ਪੁਲਿਸ ਵਾਲੇ ਕੀ ਵਿਵਹਾਰ ਕਰਦੇ ਨੇ ਇੱਥੇ ਆਣ ਕੇ। ਉਹ ਉਸੇ ਤਰ੍ਹਾਂ ਹੀ ਕਰਦੀ ਏ ਕਿ ਨਾ ਦੂਜਾ ਜਦੋਂ ਉਹ ਜਾਂ ਮਤਲਬ ਉਹ ਕਹਿੰਦੀ ਹੈ ਕਿ ਚੱਲ ਕੋਈ ਨਹੀਂ, ਤੁਸੀਂ ਬੁਲਾ ਲਓ ਭਾਵੇਂ ਪੁਲਿਸ ਵਾਲੇ ਨੂੰ, ਪਰ ਮੈਂ ਤਾਂ ਆਪਦੇ ਪੈਸੇ ਲੈ ਕੇ ਹੀ ਜਾਣੇ ਨੇ। ਉਹ ਕਹਿੰਦੀ ਕਿ ਮੈਂ ਕਿਹੜਾ ਕਿ ਤੁਸੀਂ ਠੀਕ ਕਹਿੰਦੇ ਹੋ ਕਿ ਇੱਕ ਵਾਰੀ ਚੀਜ਼ ਵੇਚੀ ਹੋਈ ਵਾਪਸ ਨਹੀਂ ਹੁੰਦੀ, ਮੈਂ ਕਿਹੜਾ ਘਰ ਤੀਕਰ ਲੈ ਕੇ ਗਈ ਹਾਂ, ਮੈਂ ਤਾਂ ਬਸ ਇੱਥੋਂ ਨਿਕਲ ਕੇ ਦੂਸਰੀ ਦੁਕਾਨ 'ਤੇ ਗਈ ਹਾਂ ਅਤੇ ਉੱਥੇ ਮੈਨੂੰ ਜਾ ਕੇ ਇਹ ਚੀਜ਼ਾਂ ਦਿਖ ਗਈਆਂ ਨੇ ਅਤੇ ਮੈਂ ਹੁਣ ਕਿੱਦਾਂ ਇਹ ਚੀਜ਼ ਲੈ ਸਕਦੀ ਹਾਂ? ਜਾਂ ਤਾਂ ਹੋਵੇ ਮੈਂ ਘਰ ਲੈ ਕੇ ਗਈ ਹਾਂ, ਫਿਰ ਤਾਂ ਹੈ ਨਾ ਤੁਸੀਂ ਕਹੋ ਕਿ ਮੈਂ ਚੀਜ਼ਾਂ ਘਰੇ ਲੈ ਕੇ ਗਈ ਹਾਂ ਕਿ ਹਾਂ, ਫਿਰ ਤਾਂ ਤੁਸੀਂ ਕਹੋ। ਉਹ ਕਹਿੰਦਾ ਕੀ ਪਤਾ ਤੁਸੀਂ ਕਿ ਚੇਂਜ ਕਰ ਲਿਆਂਦੀ ਹੋਵੇ, ਕਿ ਬਦਲ ਲਿਆਂਦੀ ਹੋਵੇ। ਤੇ ਉਹ ਕਹਿੰਦੇ ਕਿ ਨਹੀਂ, ਕਿ ਮੈਂ ਘਰ ਤੀਕਰ ਗਈ ਹੀ ਨਹੀਂ, ਤੁਸੀਂ ਕੈਮਰਿਆਂ ਵਿੱਚ ਵੀ ਆਦ ਰਿਕਾਰਡਿੰਗ ਕਰ ਸਕਦੇ ਜੇ, ਉਹੀ ਕਲਰ, ਉਹੀ ਸਾੜੀ, ਉਹੀ ਕੱਪੜਾ ਹੈ। ਤੇ ਮੈਂ ਚ ਉਹ ਫਿਰ ਕਾਫੀ ਟਾਈਮ ਫਿਰ ਉਹ ਸੋਚਦਾ ਕਿ ਚੱਲ ਮੈਂ ਪੁਲਿਸ ਵਾਲਿਆਂ ਨੂੰ ਬੁਲਾ ਹੀ ਲੈਂਦਾ, ਪੁਲਿਸ ਵਾਲਿਆਂ ਨੂੰ ਦੇਵਾਂਗਾ ਪੰਜ ਸੌ ਰੁਪਈਆ ਤੇ ਦਸ ਹਜ਼ਾਰ ਵਾਲੀ ਸਾੜੀ ਆਪੇ ਇਹਦੇ ਸਿਰ ਮੜ੍ਹੀ ਜਾਵੇਗੀ, ਕਿ ਉਵੇਂ ਵੀ ਉਹਦੀ ਖਰਾਬ ਹੀ ਜਾਣੀ ਸੀ, ਹੈ ਨਾ, ਕਿ ਜਦੋਂ ਉਹਦੇ ਉਹ ਖਰਾਬ ਸੀ ਵਿੱਚੋਂ। ਤੇ ਉਹਨੂੰ ਹੁੰਦਾ ਕਿ ਚੱਲ ਪੰਜ ਸੌ ਰੁਪਈਆ ਪੁਲਿਸ ਵਾਲਿਆਂ ਨੂੰ ਦੇਵਾਂਗਾ, ਚੱਲ ਹਜ਼ਾਰ ਦੇ ਦਾਂਗਾ ਤੇ ਬਾਕੀ ਪੈਸੇ ਮੈਨੂੰ ਬਚ ਜਾਣਗੇ, ਤੇ ਨਾਲੇ ਇਹਨੂੰ ਕਿ ਮਤਲਬ ਮਾੜਾ ਮੋਟਾ ਝਿੜਕਣ ਤੇ ਆਪੇ ਭੱਜ ਜੇਗੀ, ਹੈ ਨਾ, ਦਬਕਾ ਦੁਬਕਾ ਮਾਰਨਗੇ ਪੁਲਿਸ ਵਾਲਾ। ਫਿਰ ਉਹ ਜਦੋਂ ਕਹਿੰਦੀ ਹੈ ਕਿ ਕੋਈ ਨਹੀਂ, ਤੁਸੀਂ ਪੁਲਿਸ ਵਾਲਿਆਂ ਨੂੰ ਬੁਲਾ ਲਓ, ਉਹ ਟੱਸ ਦੀ ਮਸ ਨਹੀਂ ਹੁੰਦਾ। ਫਿਰ ਉਹਨੂੰ ਮਜਬੂਰਨ ਪੁਲਿਸ ਵਾਲਿਆਂ ਨੂੰ ਬੁਲਾਉਣਾ ਪੈਂਦਾ। ਜਦੋਂ ਪੁਲਿਸ ਵਾਲੇ ਉੱਥੇ ਆਉਂਦੇ ਨੇ ਤੇ ਜਦੋਂ ਅੰਦਰ ਐਂਟਰ ਹੁੰਦੇ ਨੇ ਤੇ ਉਸੇ ਟਾਈਮ SP ਮੈਡਮ ਦੇਖ ਰਹੀ ਹੁੰਦੀ ਕਿ ਕੀ ਕਰ ਰਿਹਾ। ਜਿਹੜਾ ਦੁਕਾਨਦਾਰ ਹੁੰਦਾ ਹੈ, ਉਹ ਆਪਦੇ ਗੱਲੇ ਦੇ ਵਿੱਚੋਂ ਪੰਜ ਸੌ ਰੁਪਈਆ ਕੱਢਦਾ ਹੈ ਤੇ ਉਹਦੀ ਜੇਬ ਦੇ ਵਿੱਚ ਪਾ ਦਿੰਦਾ ਹੈ। ਜਦੋਂ ਪੁਲਿਸ ਵਾਲੇ ਜੇਬ ਦੇ ਵਿੱਚ ਪੰਜ ਸੌ ਰੁਪਈਆ ਪੈ ਜਾਂਦਾ ਤਾਂ ਉਹ ਬੜੀ ਇਮਾਨਦਾਰੀ ਨਾਲ ਕੰਮ ਕਰਨ ਲੱਗ ਪੈਂਦਾ ਹੈ ਕਿ ਹਾਂ, ਉਹਨੂੰ ਗੁੱਸੇ ਗੁੱਸੇ ਹੋਣ ਲੱਗ ਪੈਂਦਾ ਕਿ ਹਾਂ, ਤੁਹਾਨੂੰ ਸਮਝ ਨਹੀਂ ਆਉਂਦੀ ਕਿ ਇੱਕ ਵਾਰੀ ਮਾਲ ਵਿਕਿਆ ਹੋਇਆ ਵਾਪਸ ਨਹੀਂ ਹੁੰਦਾ? ਐਵੇਂ ਉਹਨੂੰ ਝਿੜਕਦਾ ਹੈ। ਤੇ ਉਹ ਜਿਹੜੀ SP ਮੈਡਮ ਹੁੰਦੀ, ਉਹ ਹੈਰਾਨ ਰਹਿ ਜਾਂਦੀ ਹੈ ਕਿ ਹੈ ਨਾ ਕਿ ਇਹ ਕੀ ਕਰਦਾ ਪਿਆ, ਇਹਦਾ ਕੰਮ ਬੜੀ ਇਮਾਨਦਾਰੀ ਨਾਲ ਕਰਦਾ ਪਿਆ। ਤੇ ਫਿਰ ਉਹ ਉਹ ਸੋਚਦੀ ਐਵੇਂ, ਤੇ ਜਦੋਂ ਉਹ ਸੋਚਦੀ ਹੁੰਦੀ, ਉਹ ਕਹਿੰਦਾ ਕਿ ਮੈਂ ਤੁਹਾਨੂੰ ਥਾਣੇ ਲੈ ਕੇ ਜਾਵਾਂਗਾ ਜੇ ਤੁਸੀਂ ਇਸ ਤਰ੍ਹਾਂ। ਉਹ ਉਹਨਾਂ ਨੂੰ ਵੀ ਸਾਰੀ ਗੱਲ ਦੱਸਦੀ ਹੈ ਕਿ ਇਸ ਤਰ੍ਹਾਂ ਮੈਂ ਘਰ ਤੱਕ ਵੀ ਨਹੀਂ ਲੈ ਕੇ ਗਈ ਉਹ, ਪਰ ਉਹਨਾਂ ਨੂੰ ਵੀ ਨਹੀਂ ਦੱਸਦੀ ਕਿ ਮੈਂ ਇਸ ਤਰ੍ਹਾਂ ਮੈਡਮ ਆ ਜਾਂ ਕਿਸ ਤਰ੍ਹਾਂ। ਤੇ ਉਹ ਉਹ ਕਹਿੰਦਾ ਹੈ, ਉਹ ਜਦੋਂ ਸਾਰੀ ਗੱਲ ਦੱਸਦੀ ਹੈ ਕਿ ਮੈਂ ਸਾੜੀ ਅਜੇ ਘਰ ਤੱਕ ਨਹੀਂ ਲੈ ਗਈ, ਕਿ ਇਸ ਤਰ੍ਹਾਂ ਮੈਂ ਨਾਲ ਦੀ ਦੁਕਾਨ 'ਤੇ ਲੈ ਗਈ ਸਾਂ ਤੇ ਉੱਥੇ ਜਾ ਕੇ ਮੈਨੂੰ ਦਿਸ ਗਈ ਤੇ ਨਾ ਕਿ ਇਸ ਤਰ੍ਹਾਂ ਹੋ ਗਿਆ। ਉਹ ਪੁਲਿਸ ਵਾਲੇ ਉਹਦੀ ਕੋਈ ਗੱਲ ਨਹੀਂ ਮੰਨਦੇ ਤੇ ਉਹਨੂੰ ਕਹਿੰਦੇ ਨੇ ਕਿ ਅਸੀਂ ਤੈਨੂੰ ਵੇਖ ਲੈ ਥਾਣੇ ਲੈ ਜਾਵਾਂਗੇ ਜੇ ਤੂੰ ਇੱਥੋਂ ਨਾ ਗਈ। ਤੇ ਉਹ ਕਹਿੰਦੀ ਕਿ ਨਹੀਂ, ਮੈਂ ਆਪਦੇ ਪੈਸੇ ਲਾਏ ਤੋਂ ਬਿਨਾਂ ਨਹੀਂ ਜਾਣਾ ਵਾਪਸ, ਭਾਵੇਂ ਤੁਸੀਂ ਥਾਣੇ ਲੈ ਕੇ ਜਾਓ ਤੇ ਭਾਵੇਂ ਕਿਤੇ ਲੈ ਕੇ ਜਾਓ। ਫਿਰ ਉਹਨੂੰ ਵਾਹਵਾ ਸਖਤੀ ਕਰਦੇ ਨੇ, ਪਰ ਉਹ ਨਹੀਂ ਕੁਛ ਵੀ ਕੀ ਹੈ ਨਾ ਬਦਲਦੀ ਕਿ ਹਾਂ, ਨਾ ਹੀ ਉਹ ਘਰ ਆਪਦੇ ਜਾਣ ਦਾ, ਉਹ ਅੜੀ ਹੁੰਦੀ ਹੈ ਕਿ ਹਾਂ, ਮੈਂ ਆਪਦੇ ਪੈਸੇ ਵਾਪਸ ਲਵਾਂਗੀ ਤੇ ਸਾੜੀ ਵਾਪਸ ਕਰਕੇ ਜਾਵਾਂਗੀ। ਫਿਰ ਇਸ ਤਰ੍ਹਾਂ ਥੋੜ੍ਹਾ ਟਾਈਮ ਚਪਟ ਜਿਹੀ ਹੁੰਦੀ ਹੈ। ਫਿਰ ਉਹ ਪੁਲਿਸ ਵਾਲਾ ਗੁੱਸੇ ਵਿੱਚ ਆ ਜਾਂਦਾ ਤੇ ਉਹਨੂੰ ਗੱ ਕੀ ਲੈ ਕੇ ਜਾਣ ਨੂੰ ਕਹਿੰਦੇ ਆ ਕਿ ਹਾਂ, ਤੈਨੂੰ ਚੱਲ ਥਾਣੇ ਲੈ ਕੇ ਜਾਂਦੇ ਹਾਂ। ਜਦੋਂ ਉਹ ਥਾਣੇ ਜਾਣ ਦੀ ਗੱਲ ਸੁਣਦੀ ਹੈ ਤੇ ਜਦੋਂ ਉਹਨੂੰ ਕਹਿੰਦੇ ਨੇ ਕਿ ਚੱਲ ਹੈ ਨਾ, ਤੇ ਉਹ ਕਹਿੰਦਾ ਕਿ ਤੁਹਾਨੂੰ ਉਹ ਜਿਹੜੀ ਮੈਡਮ ਹੁੰਦੀ ਹੈ SP ਮੈਡਮ, ਉਹ ਆਂਹਦੀ ਤੁਹਾਨੂੰ ਕਿ ਮੈਨੂੰ ਅਰੈਸਟ ਕਰਨ ਦਾ ਕੋਈ ਅਧਿਕਾਰ ਨਹੀਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਹਾਂ ਕਿ ਲੇਡੀਜ਼ ਨੂੰ ਕਿ ਲੇਡੀ ਹੀ ਮਤਲਬ ਔਰਤ ਹੀ ਕਰੇਗੀ ਗ੍ਰਿਫਤਾਰ। ਫਿਰ ਉਹ ਪੁਲਿਸ ਵਾਲਾ ਆਪਦੀਆਂ ਜਿਹੜੇ ਥਾਣੇ 'ਚ ਪੁਲਿਸ ਹੁੰਦੀ ਹੈ, ਲੇਡੀਜ਼ ਪੁਲਿਸ ਹੁੰਦੀ ਹੈ, ਉਹਨਾਂ ਨੂੰ ਕਾਲ ਕਰਕੇ ਬੁਲਾਉਂਦਾ ਹੈ ਤੇ ਫਿਰ ਉਸ ਨੂੰ ਲੇਡੀਜ਼ ਪੁਲਿਸ ਆਣ ਕੇ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ।
ਜਦੋਂ ਉਸ ਨੂੰ ਲੈ ਕੇ ਜਾਂਦੇ ਨੇ, ਉਹ ਵੀ ਨਹੀਂ ਪਛਾਣਦੀਆਂ ਲੇਡੀਜ਼ ਪੁਲਿਸ ਜਿਹੜੀ ਹੁੰਦੀ ਹੈ। ਫਿਰ ਜਦੋਂ ਉਹਨੂੰ ਲੈ ਕੇ ਉੱਥੇ ਜਾਂਦੇ ਨੇ, ਜਦੋਂ ਉੱਥੇ ਪਹੁੰਚਦੇ ਨੇ ਥਾਣੇ, ਤੇ ਉੱਥੇ ਜਿਹੜਾ ਇੱਕ ਹੋਰ ਪੁਲਿਸ ਵਾਲੇ ਹੁੰਦੇ ਨੇ, ਉਹ ਉਸ ਨੂੰ ਚੰਗੀ ਤਰ੍ਹਾਂ ਜਾਣਦੇ ਹੁੰਦੇ ਨੇ, ਜਿਹੜਾ ਕਿ ਇਹ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਕਿ ਹੈ ਨਾ SP ਮੈਡਮ ਨੂੰ ਕਿਸ ਤਰ੍ਹਾਂ ਇਹ ਗ੍ਰਿਫਤਾਰ ਕਰਕੇ ਲੈ ਆਉਂਦੇ ਨੇ। ਜਿਹੜੀ ਮੈਡਮ ਹੁੰਦੀ ਹੈ SP ਮੈਡਮ, ਉਹ ਵੇਖਣਾ ਚਾਹੁੰਦੀ ਹੈ ਹੁੰਦੀ ਹੈ ਕਿ ਇਹ ਕਿਸ ਹੱਦ ਤੀਕਰ ਜਾਂਦਾ ਹੈ। ਉਹ ਇਸ ਕਰਕੇ ਉਹ ਚੁੱਪ ਰਹਿੰਦੀ ਹੈ ਤੇ ਉਹ ਉਸ ਨੂੰ ਵੀ ਇਸ਼ਾਰੇ ਵਿੱਚ ਚੁੱਪ ਰਹਿਣ ਦਾ ਇਸ਼ਾਰਾ ਕਰ ਦਿੰਦੀ ਹੈ, ਜਿਹੜਾ ਕਿ ਪੁਲਿਸ ਵਾਲਾ ਜਾਣਦਾ ਹੁੰਦਾ, ਕਿਉਂਕਿ ਉਹ ਉਸ ਨੂੰ ਚੰਗੀ ਤਰ੍ਹਾਂ ਜਾਣਦਾ ਹੁੰਦਾ ਹੈ ਕਿ ਉਹ ਕਿਸ ਤਰ੍ਹਾਂ ਦੀ ਮੈਡਮ ਹੈ ਤੇ ਕਿਸ ਤਰ੍ਹਾਂ ਉਹਨੇ ਅੱਜ ਤੱਕ ਕੰਮਕਾਰ ਕੀਤੇ ਨੇ, ਉਹ ਚੰਗੀ ਤਰ੍ਹਾਂ ਸਾਰਾ ਕੁਝ ਜਾਣਦਾ ਸੀ। ਇਸ ਕਰਕੇ ਉਹ ਕੁਛ ਨਹੀਂ ਮਤਲਬ ਬੋਲਦਾ ਤੇ ਉਹ ਉਸ ਨੂੰ ਕੀ ਮਤਲਬ ਕਹਿ ਦਿੰਦਾ ਹੈ ਕਿ ਹਾਂ। ਉਹ ਫਿਰ ਉਹ ਪੁਲਿਸ ਵਾਲਾ ਵੀ ਚੁੱਪ ਕਰ ਜਾਂਦਾ ਤੇ ਉਹ ਜਿਹੜਾ ਹੁੰਦਾ ਏ ਪੁਲਿਸ ਵਾਲਾ ਜਿਹੜਾ ਉੱਥੋਂ ਲੈ ਕੇ ਆਇਆ ਹੁੰਦਾ ਗ੍ਰਿਫਤਾਰ ਕਰਕੇ, ਉਹ ਉਸ ਨੂੰ ਜੇਲ੍ਹ ਵਿੱਚ ਬੰਦ ਕਰ ਦਿੰਦਾ। ਜਦੋਂ ਬੰਦ ਕਰ ਦਿੰਦਾ ਹੈ ਤੇ ਫਿਰ ਉਹ ਕਹਿੰਦਾ ਕਿ ਹੁਣ ਤੂੰ ਦੱਸ ਨਾ ਕਿ ਪੈਸੇ ਲਵੇਂਗੀ ਜਾਂ ਕਿਸ ਤਰ੍ਹਾਂ। ਉਹ ਕਹਿੰਦਾ ਹੁੰਦਾ ਹੈ ਕਿ ਹਾਂ, ਮੈਂ ਪੈਸੇ ਹੀ ਆਪਦੇ ਵਾਪਸ ਲੈਣੇ ਆ, ਤੁਸੀਂ ਮੇਰੇ ਨਾਲ ਗਲਤ ਕੀਤਾ, ਗਲਤ ਤਰੀਕੇ ਨਾਲ ਮੈਨੂੰ ਲੈ ਕੇ ਆਏ। ਉਸ ਨੂੰ ਬਹੁਤ ਬੋਲਦੀ ਹੈ ਪੁਲਿਸ ਵਾਲੇ ਨੂੰ, ਤੇ ਜਿਸ ਕਰਕੇ ਉਹ ਆਂਹਦਾ ਕਿ ਤੈਨੂੰ ਥੋੜ੍ਹਾ ਜ਼ਿਆਦਾ ਹੀ ਗਰਮੀ ਹੈ ਤੇ ਤੇਰੀ ਤੈਨੂੰ ਹੈ ਨਾ ਕਿ ਮਤਲਬ ਤੈਨੂੰ ਅਸੀਂ ਐਂ ਕਰ ਦਾਂਗੇ, ਵੋ ਕਰ ਦਾਂਗੇ ਪੁਲਿਸ ਵਾਲੇ। ਉਹ ਕਹਿੰਦੀ ਹੁੰਦੀ ਕਿ ਤੁਸੀਂ ਕੁਛ ਵੀ ਕਰ ਲਓ ਤੇ ਪਰ ਮੈਂ ਨਹੀਂ ਕਿ ਆਪਦੇ ਪੈਸੇ ਲੈ ਲੈਵਾਂਗੀ ਹੀ, ਕਿ ਮੈਂ ਇਹ ਆਪਦੇ ਪੈਸੇ ਲੈ ਕੇ ਹੀ ਰਵਾਂਗੀ ਤੇ ਮੇਰੇ ਨਾਲ ਗਲਤ ਹੋ ਰਿਹਾ ਹੈ। ਤੇ ਫਿਰ ਉਹ ਕਹਿੰਦਾ ਹੈ ਕਿ ਪੁਲਿਸ ਵਾਲਾ ਗੁੱਸੇ ਵਿੱਚ ਆਉਂਦਾ ਹੈ ਤੇ ਉਹ ਕਹਿੰਦਾ ਹੈ ਕਿ ਇਹਨੂੰ ਚੰਗੀ ਤਰ੍ਹਾਂ ਪੈਸੇ ਦਿਓ, ਕਿ ਉਹਨਾਂ ਨੂੰ ਕੁੱਟ ਕੀ ਕੁੱਟਮਾਰ ਕਰਨ ਵਾਸਤੇ ਕਹਿੰਦਾ ਜਿਹੜੀਆਂ ਲੇਡੀਜ਼ ਹੁੰਦੀਆਂ ਨੇ। ਉਹ ਫਿਰ ਜਦੋਂ ਅੰਦਰ ਜਾਂਦੀਆਂ ਨੇ ਕੁੱਟਣ ਵਾਸਤੇ ਮਤਲਬ ਜਿਵੇਂ ਹੈ ਨਾ, ਤੇ ਉਹ ਆਪਦਾ ਜਿਹੜਾ ਉਹਦੇ ਕੋਲ ਐਸ ਪੀ ਵਾਲਾ ਕਾਰਡ ਹੁੰਦਾ ਏ ਤੇ ਉਹ ਉਹਨਾਂ ਦੇ ਅੱਗੇ ਕਰ ਦਿੰਦੀ। ਉਹ ਵੇਖ ਕੇ ਤੇ ਜਿਹੜੀਆਂ ਲੇਡੀਜ਼ ਪੁਲਿਸ ਉਹਨੂੰ ਕੁੱਟਣ ਲੱਗਦੀਆਂ ਨੇ, ਉਹ ਆਪਦੇ ਹੱਥ ਰੋਕ ਲੈਂਦੀਆਂ ਨੇ ਤੇ ਕੀ ਆਪਦੇ ਹੈ ਨਾ ਹੱਥ ਰੋਕ ਲੈਂਦੀਆਂ ਨੇ ਤੇ ਉਸ ਨੂੰ ਸਲੂਟ ਮਾਰਦੀਆਂ ਨੇ। ਇਹ ਚੀਜ਼ ਦੇਖ ਕੇ ਤੇ ਜਿਹੜਾ ਪੁਲਿਸ ਵਾਲਾ ਹੁੰਦਾ ਹੈ ਉਹ ਹੈਰਾਨ ਰਹਿ ਜਾਂਦਾ, ਤੇ ਜਿਹੜਾ ਦੂਸਰਾ ਪੁਲਿਸ ਵਾਲਾ ਹੁੰਦਾ ਹੈ ਉਹ ਦੇਖਦਾ ਹੁੰਦਾ ਹੈ ਕਿ ਇਹ ਮੈਡਮ ਆ ਨਾ ਕਿਸ ਤੋਂ ਕਿਉਂ ਇਸ ਤਰ੍ਹਾਂ ਕਰ ਰਹੀ ਹੈ, ਕਿ ਕਿਉਂ ਨਹੀਂ ਸਾਰਾ ਕੁਝ ਸੱਚ ਦੱਸ ਦਿੰਦੀ। ਫਿਰ ਇਸੇ ਤਰ੍ਹਾਂ ਉਹ ਜਦੋਂ ਸਲੂਟ ਮਾਰਦਾ ਤੇ ਉਹਦੇ ਪਸੀਨੇ ਛੁੱਟ ਜਾਂਦੇ ਨੇ, ਉਹਨੂੰ ਪਤਾ ਹੁੰਦਾ ਹੈ ਕਿ ਇਹ ਕੁਛ ਹੈ ਨਾ ਕਿ ਕੋਈ ਵੱਡੀ ਗੱਲਬਾਤ ਹੀ ਹੈ ਕਿ ਜਿਹੜਾ ਹੈ ਨਾ ਇਹਨਾਂ ਨੇ ਇਹੋ ਜਿਹਾ ਕੀ ਕਾਰਡ ਵਿਖਾਇਆ ਜਿਸ ਕਰਕੇ ਉਸਨੇ। ਫਿਰ ਉਹ ਕੀ ਕਰਦੀ ਹੈ ਕਿ ਫਿਰ ਜਦੋਂ ਕਾਰਡ ਦਿਖਾਉਂਦੀ ਹੈ ਤੇ ਉਸ ਦੀ ਬਾਥਰੂਮ ਵਿੱਚ ਨਿਕਲ ਜਾਂਦਾ ਜਿਹੜਾ ਦੂਸਰਾ ਉਹਨੂੰ ਗ੍ਰਿਫਤਾਰ ਕਰਕੇ ਲੈ ਆਉਂਦਾ। ਫਿਰ ਜਦੋਂ ਉਹ ਬਾਹਰ ਆਉਂਦੀ ਹੈ ਤੇ ਫਿਰ ਉਹ ਦੱਸ ਉਹ ਕਹਿੰਦੀ ਹੈ ਕਿ ਹਾਂ, ਤੂੰ ਕਿਸ ਤਰ੍ਹਾਂ ਹੈ ਨਾ ਕਿ ਪੰਜ ਸੌ ਰੁਪਈਏ ਦੇ ਪਿੱਛੇ ਵਿਕ ਗਿਆ ਤੂੰ ਇਸ ਤਰ੍ਹਾਂ ਹੈ ਨਾ ਕਿ ਤੈਨੂੰ ਇਸ ਤਰ੍ਹਾਂ ਕਰਨਾ, ਤੂੰ ਇੰਨੀ ਇਮਾਨਦਾਰੀ ਨਾਲ ਕੰਮ ਕਰਦਾ ਹੈ, ਇਮਾਨਦਾਰੀ ਤੂੰ ਪੁਲਿਸ ਵਾਲੀ ਸਾਈਡ 'ਤੇ ਨਹੀਂ ਕਰਦਾ, ਤੂੰ ਪੰਜ ਸੌ ਰੁਪਈਏ ਦੇ ਲਈ ਇਮਾਨਦਾਰੀ ਕੀਤੀ ਕਿ ਪੰਜ ਸੌ ਰੁਪਈਏ ਨੇ ਤੇਰੇ ਤੋਂ ਇਹ ਇਮਾਨਦਾਰੀ ਕਰਵਾਈ, ਕਿ ਇਹ ਕਿਸ ਤਰ੍ਹਾਂ ਹੋ ਸਕਦਾ ਨਾ।
ਅਤੇ ਉਹ ਸੋਚਦਾ ਜਦੋਂ ਫਿਰ ਉਹ ਕਹਿੰਦਾ ਹੈ ਕਿ ਨਾ, ਫਿਰ ਜਦੋਂ ਉਹਨੂੰ ਪਤਾ ਲੱਗਦਾ ਕਿ SP ਮੈਡਮ ਹੈ, ਤਾਂ ਫਿਰ ਉਸ ਦੇ ਪੈਰਾਂ 'ਤੇ ਪੈ ਜਾਂਦਾ ਹੈ। ਜਿਹੜਾ ਦੂਸਰਾ ਪੁਲਿਸ ਵਾਲਾ ਹੁੰਦਾ ਫਿਰ ਉਹ ਵੀ ਉਹਨੂੰ ਦੱਸਦਾ ਹੈ ਕਿ ਹਾਂ, ਕਿ ਇਸ ਤਰ੍ਹਾਂ ਇਹ ਜਿਹੜੀ ਮੈਡਮ ਹੈ, ਇਹ ਤਾਂ ਐਸ ਪੀ ਮੈਡਮ ਹੈ ਅਤੇ ਇਹਨੂੰ ਤਾਂ ਬਹੁਤ ਚੰਗੀ ਤਰ੍ਹਾਂ ਡਿਊਟੀ ਕਰਦੇ ਨੇ, ਬਹੁਤ ਹੀ ਇਮਾਨਦਾਰ ਨੇ। ਜਦੋਂ ਦੱਸਦੇ ਫਿਰ ਉਹ ਉਹਦੇ ਪੈਰਾਂ 'ਤੇ ਪੈ ਜਾਂਦਾ ਕਿ ਮੈਨੂੰ ਮਾਫ ਕਰ ਦਿਓ, ਪਰ ਉਹ ਉਸ ਦੇ ਲਈ ਕਿ ਇੱਕ ਵਾਰੀ ਉਸ ਨੂੰ ਮਾਫ ਕਰ ਦਿੰਦੀ ਏ, ਕਿਉਂਕਿ ਉਹ ਇਸ ਚੀਜ਼ ਨੂੰ ਜ਼ਿਆਦਾ ਅੱਗੇ ਨਹੀਂ ਸੀ ਲਿਆਉਣਾ ਚਾਹੁੰਦੀ ਕਿ ਨਾ ਕਿ ਕਿਸ ਤਰ੍ਹਾਂ ਕਿ ਮੈਂ, ਕਿਉਂਕਿ ਉਹਨੇ ਛੁੱਟੀ ਲੈਣੀ ਹੁੰਦੀ, ਉਹਦੇ ਭਰਾ ਦਾ ਵਿਆਹ ਹੁੰਦਾ ਹੈ, ਜਿਸ ਕਰਕੇ ਉਹ ਥੋੜ੍ਹਾ ਜਿਹਾ ਕਿ ਉਸ ਨੂੰ ਮਾਫ ਕਰ ਦਿੰਦੀ ਹੈ, ਪਰ ਉਸ ਦੀ ਬਹੁਤ ਹੀ ਬੁਰੀ ਹਾਲਤ ਹੋ ਜਾਂਦੀ ਹੈ ਇਹ ਚੀਜ਼ ਨੂੰ ਵੇਖ ਕੇ। ਅਤੇ ਫਿਰ ਉਸ ਦੁਕਾਨਦਾਰ ਤੋਂ ਜਾਂਦਾ ਹੈ, ਉਸ ਦੁਕਾਨ 'ਤੇ ਜਾਂਦੇ ਨੇ ਅਤੇ ਉਹ ਪੁਲਿਸ ਵਾਲਾ ਵੀ ਨਾਲ ਜਾਂਦਾ ਹੈ ਅਤੇ ਫਿਰ ਉੱਥੇ ਜਾ ਕੇ ਉਸ ਨੂੰ ਪੰਜ ਸੌ ਰੁਪਏ ਵਾਪਸ ਕਰਕੇ ਅਤੇ ਗੱਲ ਦੱਸਦਾ ਹੈ ਕਿ ਜਿਹੜੀ ਮੈਡਮ ਹੈ ਉਹ ਐਸ ਪੀ ਮੈਡਮ ਹੈ। ਉਹ ਦੁਕਾਨਦਾਰ ਵਾਲਾ ਵੀ ਹੈਰਾਨ ਰਹਿ ਜਾਂਦਾ ਅਤੇ ਮਾਫੀ ਮੰਗਣ ਲੱਗ ਪੈਂਦਾ ਹੈ ਕਿ ਹਾਂ, ਕਿ ਐਡੀ ਵੱਡੀ ਗਲਤੀ ਸਾਡੇ ਤੋਂ ਹੋ ਗਈ, ਸਾਨੂੰ ਮਾਫ ਕਰ ਦਿਓ। ਉਹ ਦਸ ਹਜ਼ਾਰ ਰੁਪਈਆ ਵੀ ਵਾਪਸ ਕਰ ਦਿੰਦੇ ਨੇ, ਸਾੜੀ ਵੀ ਰੱਖ ਲੈਂਦੇ ਨੇ। ਇਸ ਤਰ੍ਹਾਂ ਉਹਨਾਂ ਤੋਂ ਬਾਅਦ 'ਚ ਮਾਫੀਆਂ ਮੰਗਦੇ ਨੇ ਅਤੇ ਫਿਰ ਜਿਹੜੇ ਉਹ ਪੁਲਿਸ ਵਾਲੇ ਹੁੰਦੇ ਉਹ ਉਹਨਾਂ ਨੂੰ ਸਲੂਟ ਮਾਰਦੇ ਨੇ ਕਿ ਹਾਂ, ਇਹਨਾਂ ਨੇ ਕਿੰਨਾ ਵਧੀਆ ਕੰਮ ਕੀਤਾ। ਅਤੇ ਇਸ ਤੋਂ ਬਾਅਦ ਵਿੱਚ ਫਿਰ ਉਹ ਕਿਸੇ ਹੋਰ ਦੁਕਾਨ 'ਤੇ ਜਾਂਦੀ, ਉੱਥੋਂ ਵਧੀਆ ਸਾੜੀ ਲੈ ਕੇ ਅਤੇ ਫਿਰ ਉਹ ਆਪਦੇ ਭਰਾ ਦੇ ਵਿਆਹ 'ਤੇ ਪਹੁੰਚਦੀ ਹੈ। ਜਦੋਂ ਆਪਦੇ ਭਰਾ ਦੇ ਵਿਆਹ 'ਤੇ ਜਾਂਦੀ ਹੈ ਤਾਂ ਕਾਫੀ ਸਾਰੇ ਸ਼ਗਨ ਵਿਹਾਰ ਹੋ ਜਾਂਦੇ ਹੁੰਦੇ ਨੇ ਅਤੇ ਜਿਸ ਨੂੰ ਦੇਖਦੇ ਹੋਏ ਉਸਦਾ ਭਰਾ ਬਹੁਤ ਹੀ ਨਾਰਾਜ਼ ਹੁੰਦਾ ਹੋਇਆ ਬੋਲਦਾ ਹੈ ਕਿ ਭੈਣ, ਤੂੰ ਇੰਨੀ ਲੇਟ। ਅਤੇ ਫਿਰ ਉਹ ਦੱਸਦੀ ਹੈ ਕਿ ਹਾਂ, ਕਿ ਮੇਰੇ ਨਾਲ ਇਸ ਤਰ੍ਹਾਂ, ਉਹ ਸਾਰੀ ਆਪਦੀ ਵਾਰਦਾਤ ਉਸ ਨੂੰ ਸੁਣਾਉਂਦੀ ਹੈ ਅਤੇ ਫਿਰ ਉਹ ਕਹਿੰਦਾ ਹੈ ਕਿ ਮੈਨੂੰ ਪਤਾ ਹੈ ਕਿ ਮੇਰੀ ਭੈਣ ਬਹੁਤ ਹੀ ਇਮਾਨਦਾਰੀ ਅਤੇ ਬਹੁਤ ਹੀ ਚੰਗੀ ਇੱਕ ਕਿ ਪੁਲਿਸ ਵਾਲੀ ਹੈ, ਐਸ ਪੀ ਮੈਡਮ ਹੈ, ਅਤੇ ਚੱਲ ਉਹ ਫਿਰ ਉਸ ਨੂੰ ਮਾਫ ਕਰ ਦਿੰਦਾ ਹੈ ਵਿਆਹ 'ਤੇ ਲੇਟ ਆਉਣ ਲਈ। ਅਤੇ ਇਸੇ ਤਰ੍ਹਾਂ ਹੀ ਉਹਨੇ ਪੁਲਿਸ ਵਾਲਿਆਂ ਨੂੰ ਬਹੁਤ ਹੀ ਵੱਡੀ ਸਿੱਖਿਆ ਦਿੱਤੀ ਕਿ ਨਾ ਕਦੇ ਵੀ ਕਿਸੇ ਨੂੰ ਹੈ ਨਾ ਸਧਾਰਨ ਦੇਖ ਕੇ ਜਾਂ ਕਿਸੇ ਮਾੜੇ ਦੇ ਉੱਤੇ ਅੱਤਿਆਚਾਰ ਨਹੀਂ ਕਰਨਾ ਚਾਹੀਦਾ।